ਤੇ ਹਾਂਜੀ, welcome back ਜੀ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਲੈ ਕੇ ਆਏ ਆ ਨਵਾਂ ਜਿਹਾ ਵਰਕ। ਅੱਜ ਆਪਾਂ ਕਰਾਂਗੇ ਪੌਂਚਾ ਵਰਕ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਜੋ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਚੁੱਕਿਆ। ਤੇ ਲਓ ਜੀ, ਨਵੇਂ ਨਵੇਂ ਵਰਕ ਆ ਜਿਹੜੇ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਤੇ ਲਓ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੀਜ਼ਨ the and ਹੋ ਚੁੱਕੀ ਹੈ ਤੇ ਹੁਣ ਜਿਹੜੇ ਗਰਮੀ ਵਾਲੇ ਸਟੱਫ ਆ ਰੈਡੀ ਹੋਣੇ ਸ਼ੁਰੂ ਹੋ ਗਏ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੇਖੋ ਸੂਟ ਦਾ ਫੈਬਰਿਕ ਹੈ ਤੇ ਬਹੁਤ ਹੀ ਪਿਆਰਾ ਜਿਹਾ ਜਿਹੜਾ ਇਹਦਾ ਡਿਜ਼ਾਈਨ ਹੈ। ਤੇ ਲਓ ਜੀ, ਇਹਦੇ ਨਾਲ ਦੇਖੋ ਇਸ ਤਰ੍ਹਾਂ ਦੀ ਆਫ ਵਾਈਟ ਕਲਰ the bottom ਹੈ ਤੇ ਇਸ ਤਰ੍ਹਾਂ ਦਾ ਦੇਖੋ ਸੂਟ ਹੈ। ਤੇ ਇਹਦੇ ਨਾਲ ਦੇ ਆਪਾਂ ਜਿਹੜੇ ਆਪਣੀ ਬਾਟਮ ਤੇ ਸਲਵਾਰ ਵਰਕ ਤੇ ਇਸ ਤਰ੍ਹਾਂ ਦੇ ਆਪਾਂ ਛੋਟੇ ਛੋਟੇ ਫਲਾਵਰ ਦੇ ਕੇ 3-2 ਦਾ ਕੰਬੀਨੇਸ਼ਨ ਬਣਾ ਕੇ ਬਾਟਮ ਰੈਡੀ ਕਰ ਰਹੇ ਹਾਂ। ਤੇ ਲਓ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖ ਲਿਓ, ਕਿਉਂਕਿ ਪੂਰਾ ਡਿਜ਼ਾਈਨ ਬਣਾ ਕੇ ਤੁਹਾਨੂੰ ਦਿਖਾਵਾਂਗੇ ਵੀ ਆਪਣੀ ਬਾਟਮ ਵਰਕ ਆ ਜਿਹੜਾ ਕਿਸ ਤਰ੍ਹਾਂ ਹੋਊਗਾ। ਬਹੁਤ ਹੀ ਨਾਰਮਲ ਜਿਹੇ ਪ੍ਰਾਈਸ ਦੇ ਵਿੱਚ ਆਪਾਂ ਇਹਨੂੰ ਰੈਡੀ ਕਰਾਂਗੇ, ਕਿਉਂਕਿ 1100 1150 ਦੇ ਰੇਂਜ ਵਿੱਚ ਸੂਟ ਆ ਜਿਹੜੇ ਤੁਹਾਨੂੰ ਇਹ ਗਰਮੀ ਵਾਸਤੇ ਸਪੈਸ਼ਲ ਆਪਾਂ ਬਣਾ ਰਹੇ ਹਾਂ। ਤੇ ਤੁਸੀਂ ਵੀ ਆਪਣੇ ਜਲਦੀ ਜਲਦੀ ਆਰਡਰ ਆ ਜਿਹੜੇ ਕਰ ਸਕਦੇ ਹੋ। ਕੋਈ ਤੁਹਾਨੂੰ ਆਪਾਂ ਆਪਣੇ ਮਨਪਸੰਦ ਕਲਰ ਤੇ, ਕਿਉਂਕਿ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਗਰਮੀ ਵਾਲੇ ਆਪਣੇ ਕੋਲੇ ਮੈਚਿੰਗ ਸੂਟ ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਆ ਚੁੱਕੇ ਨੇ। ਤੁਸੀਂ ਆਪਾਂ ਨੂੰ ਕਰਨਾ ਕੀ ਹੈ, ਇੱਕ WhatsApp ਤੇ ਮੈਸੇਜ ਕਰਕੇ ਆਪਣਾ ਕੋਈ ਵੀ ਸੂਟ ਦਾ ਕਲਰ ਆਪਣੇ ਤੋਂ ਮੰਗਵਾ ਕੇ ਉਸ ਤੇ ਆਪਣਾ ਇਸ ਤਰ੍ਹਾਂ ਦਾ ਪਿਆਰਾ ਜਿਹਾ ਵਰਕ ਕਰਵਾ ਕੇ ਸੂਟ ਆ ਜਿਹੜੇ ਆਪਣੇ ਰੈਡੀ ਕਰਵਾ ਸਕਦੇ। ਠੀਕ ਹੈ ਜੀ। ਤੇ ਚਲੋ ਜੀ, ਹੁਣ ਆਪਾਂ ਇੱਕ ਫਲਾਵਰ ਆਪਣਾ ਬਣ ਚੁੱਕਿਆ ਤੇ ਦੇਖੋ ਆਪਾਂ ਇਸ ਤਰ੍ਹਾਂ 3-2 ਫਲਾਵਰ ਬਣਾ ਕੇ ਇਸ ਤਰ੍ਹਾਂ ਆਪਣੀ ਬਾਟਮ ਵਰਕ ਕਰਾਂਗੇ। ਤੇ ਚਲੋ ਜੀ, ਹੁਣ ਆਪਣਾ ਦੇਖੋ ਫਲਾਵਰ ਪੂਰਾ ਹੋ ਚੁੱਕਿਆ, ਹੁਣ ਆਪਾਂ ਦੂਸਰਾ ਫਲਾਵਰ ਲਗਾਵਾਂਗੇ। ਬਣੇ ਰਹੋ ਵੀਡੀਓ ਤੇ ਐਂਡ ਤੱਕ, ਬਹੁਤ ਹੀ ਪਿਆਰੀ ਜਿਹੀ ਵੀਡੀਓ ਬਣਾਵਾਂਗੇ। ਬਹੁਤ ਹੀ ਸੋਹਣਾ ਸੂਟ ਆ ਜਿਹੜਾ ਵਰਕ ਹੋ ਕੇ ਆਪਣਾ ਤਿਆਰ ਹੋਊਗਾ। ਤੇ ਚਲੋ ਜੀ, ਨਾਲ ਦੀ ਨਾਲ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ। ਤੇ ਲਓ ਜੀ, ਜਿਹੜਾ ਆਪਣਾ ਡਿਜ਼ਾਈਨ ਸੀ ਕੁਛ ਹਾਫ ਇਸ ਤਰ੍ਹਾਂ ਬਣ ਚੁੱਕਿਆ। ਦੇਖੋ, ਤਿੰਨ ਫਲਾਵਰ ਆਪਾਂ ਇੱਥੇ ਬਣਾਤੇ ਨੇ ਤੇ ਬਹੁਤ ਹੀ ਸੋਹਣੀ ਮੈਚਿੰਗ ਹੈ ਜਿਹੜੀ ਬਣੀ ਹੈ। ਬਾਕੀ ਦੋ ਫਲਾਵਰ ਆਪਾਂ ਦੇਖਾਂਗੇ, ਕਿਉਂਕਿ ਡਿਜ਼ਾਈਨ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਹੈਵੀ ਹੈ ਤੇ ਜਿਹੜਾ ਆਪਣੀ ਬਾਟਮ ਦਾ ਕੱਪੜਾ ਥੋੜ੍ਹਾ ਜਿਹਾ ਹੈਗਾ ਹਲਕਾ ਗਰਮੀ ਦੇ ਹਿਸਾਬ ਦੇ ਨਾਲ, ਇਸ ਲਈ ਆਪਾਂ ਦੇਖਾਂਗੇ ਵੀ ਦੋ ਫਲਾਵਰ ਆ ਜਿਹੜੇ ਸਕਿਪ ਕਰਾਂਗੇ ਤੇ ਤਿੰਨ ਫਲਾਵਰ ਹੀ ਆਪਾਂ ਇਸ ਤਰ੍ਹਾਂ ਪਾਵਾਂਗੇ, ਕਿਉਂਕਿ ਫਿਰ ਵੀ ਬਹੁਤ ਜਿਹੜੀ ਸਲਵਾਰ ਹੈ ਬਹੁਤ ਸੋਹਣੀ ਦੇਖੋ ਤਿਆਰ ਹੋ ਗਈ, ਕਿਉਂਕਿ ਫਲਾਵਰਾਂ ਦਾ ਜਿਹੜਾ ਥੋੜ੍ਹਾ ਜਿਹਾ ਡਿਜ਼ਾਈਨ ਹੈ ਵੱਡਾ ਗਾ। ਤੇ ਲਓ, ਆਪਣੇ ਜਿਹੜੇ ਤਿੰਨ ਫਲਾਵਰ ਪੂਰੇ ਹੋ ਚੁੱਕੇ ਨੇ ਤੇ ਬਾਕੀ ਫਿਰ ਆਪਾਂ ਫਰੇਮ ਤੇ ਲਗਾ ਕੇ ਤੁਹਾਨੂੰ ਦਿਖਾਉਣੇ ਵੀ ਆਪਣਾ ਸੂਟ ਆ ਜਿਹੜਾ ਇਹ ਕਿਸ ਤਰ੍ਹਾਂ ਰੈਡੀ ਹੋਊਗਾ। ਤੇ ਲਓ ਜੀ, ਦੋਨੇ ਬਾਟਮ ਵਰਕ ਕਰਕੇ ਆਪਾਂ ਫਿਰ ਤੁਹਾਨੂੰ ਇਸ ਸੂਟ ਦੀ ਪੂਰੀ ਜਿਹੜੀ ਲੁੱਕ ਵਿਖਾਵਾਂਗੇ ਵੀ ਆਪਣਾ ਸੂਟ ਆ ਜਿਹੜਾ ਕਿਸ ਤਰ੍ਹਾਂ ਰੈਡੀ ਹੋਇਆ।
ਤੇ ਬਾਕੀ ਤੁਹਾਨੂੰ ਆਪਣਾ ਇਹ ਹਲਕਾ ਜਿਹਾ ਡਿਜ਼ਾਈਨ ਕਿਸ ਤਰ੍ਹਾਂ ਲੱਗਿਆ, ਕਿਉਂਕਿ ਨਿੱਕੇ ਮੋਟੇ ਪ੍ਰੋਗਰਾਮ ਤੇ ਪਾਉਣ ਨੂੰ, ਆਮ ਘਰ ਦੇ ਵਿੱਚ ਵੀ ਵੇਅਰ ਕਰਨ ਨੂੰ ਜਿਹੜਾ ਇਹ ਸੂਟ ਆ ਬਹੁਤ ਸੋਹਣਾ ਬਣੂਗਾ। ਤੇ ਬਾਕੀ ਕੱਪੜੇ ਦੀ ਜਿਹੜੀ ਕੁਆਲਿਟੀ ਹੈ ਬਹੁਤ ਸੋਹਣੀ ਹੈ। ਤੇ ਚਲੋ ਜੀ, ਬਾਕੀ ਸੂਟ ਰੈਡੀ ਕਰਕੇ ਤੁਹਾਡੇ ਨਾਲ ਆਪਾਂ ਸਾਰੀ ਪੂਰੀ ਵੀਡੀਓ ਸ਼ੇਅਰ ਕਰਾਂਗੇ। ਬਣੇ ਰਹੋ ਵੀਡੀਓ ਤੇ ਐਂਡ ਤੱਕ। ਤੇ ਲਓ ਜੀ, ਮਾਰਨਿੰਗ ਕਿਉਂਕਿ ਕੱਲ੍ਹ ਆਪਣਾ ਡਿਜ਼ਾਈਨ ਜਿਹੜਾ ਇਹ ਰਹਿ ਗਿਆ ਸੀ ਤੇ ਮਾਰਨਿੰਗ ਤੋਂ ਮਸ਼ੀਨ ਆਪਣੀ ਚੱਲ ਪਈ ਹੈ। ਤੇ ਲਓ ਜੀ, ਇਹ ਵਾਲਾ ਡਿਜ਼ਾਈਨ ਹੈ, ਤਿੰਨ ਫਲਾਵਰ ਹੀ ਬਣਾਵਾਂਗੇ। ਪਹਿਲਾਂ ਆਪਾਂ ਦੋ ਫਲਾਵਰ ਬਣਾਉਣੇ ਸੀ, ਪਰ ਹੁਣ ਆਪਾਂ ਤਿੰਨ ਫਲਾਵਰ ਹੀ ਬਣਾਵਾਂਗੇ। ਤੇ ਆਪਾਂ ਪੌਂਚਾ ਉਤਾਰ ਕੇ ਫਰੇਮ ਤੋਂ ਤੇ ਤੁਹਾਨੂੰ ਦਿਖਾਉਣੇ ਆ ਵੀ ਆਪਣਾ ਜਿਹੜਾ ਇਹ ਸੂਟ ਨਾਲ ਮੈਚਿੰਗ ਵਰਕ ਹੈ ਕਿੱਦਾਂ ਦਾ ਲੱਗਦਾ, ਕਿਉਂਕਿ ਆਪਾਂ ਉਸ ਤਰ੍ਹਾਂ ਹੀ ਫਲਾਵਰ ਜਿਹਾ ਬਣਾ ਕੇ ਡਿਜ਼ਾਈਨ ਨੂੰ ਸੂਟ ਡਿਜ਼ਾਈਨ ਕੀਤਾ। ਬਾਕੀ ਕਲਰ ਸੀ ਜਿਹੜਾ ਬਹੁਤ ਸੋਹਣਾ ਆਇਆ। ਤੇ ਲਓ ਜੀ, ਪੌਂਚਾ ਵਰਕ ਵਾਲਾ ਸੂਟ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੈ। ਤੇ ਲਓ ਜੀ, ਬਹੁਤ ਹੀ ਸਿੰਪਲ ਸੋਬਰ ਜਿਹਾ ਸੂਟ ਸੀ ਤੇ ਬਹੁਤ ਹੀ ਕਮ ਪ੍ਰਾਈਸ ਦੇ ਵਿੱਚ ਜਿਹੜਾ ਆਪਾਂ ਇਹਨੂੰ ਰੈਡੀ ਕੀਤਾ। ਤੇ ਲਓ ਜੀ, ਜਿਹੜਾ ਆਪਾਂ ਬਾਰਡਰ ਤੇ ਇਸ ਤਰ੍ਹਾਂ ਦੇ ਤਿੰਨ ਤਿੰਨ ਫਲਾਵਰ ਦੇ ਕੇ ਬਹੁਤ ਪਿਆਰਾ ਜਿਹਾ ਵਰਕ ਦੇ ਕੇ ਸੂਟ ਨੂੰ ਆਪਾਂ ਤਿਆਰ ਕੀਤਾ। ਬਾਕੀ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਵੀ ਆਪਣਾ ਤੁਹਾਨੂੰ ਇਹ ਕੀਤੇ ਹੋਏ ਵਰਕ, ਕਿਉਂਕਿ ਆਪਾਂ ਕੋਈ ਵੀ ਵਰਕ ਕਰਦੇ ਹਾਂ ਤੁਹਾਡੀ ਰੇਂਜ ਮੁਤਾਬਕ, ਤੁਹਾਡਾ ਬਜਟ ਮੁਤਾਬਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਹੁਣ ਗਰਮੀਆਂ ਦਾ ਸੀਜ਼ਨ ਸ਼ੁਰੂ ਹੈ ਤੇ ਲਓ ਜੀ, ਇਸ ਤਰ੍ਹਾਂ ਦੇ ਸਿੰਪਲ ਸੋਬਰ ਸੂਟ ਹੈ ਜਿਹੜੇ ਆਪਾਂ ਨਿੱਕੇ ਮੋਟੇ ਬਾਹਰ ਅੰਦਰ ਜਿਵੇਂ ਮਰਜ਼ੀ ਇਹਨਾਂ ਨੂੰ ਆਪਾਂ ਵੇਅਰ ਕਰ ਸਕਦੇ ਹਾਂ। ਤੇ ਲਓ ਜੀ, ਤੁਹਾਨੂੰ ਆਪਣਾ ਇਹ ਵਰਕ ਕਿੱਦਾਂ ਦਾ ਲੱਗਿਆ, ਕਿਉਂਕਿ ਸੂਟ ਦਾ ਜਿਹੜਾ ਪ੍ਰਿੰਟ ਸੀ, ਕਲਰ ਸੀ, ਬਹੁਤ ਜ਼ਿਆਦਾ ਪਿਆਰਾ ਸੀ ਤੇ ਬਹੁਤ ਹੀ ਨੋਰਮਲ ਜਿਹੀ ਰੇਂਜ ਵਿੱਚ ਇਹ ਬਣ ਕੇ ਰੈਡੀ ਹੋਇਆ। ਤੁਸੀਂ ਇਸ ਤਰ੍ਹਾਂ ਦੇ ਸੂਟ ਆਪਣੇ ਤੋਂ ਤਿਆਰ ਕਰਵਾਉਣ ਲਈ ਜਿਹੜਾ ਆਪਣੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਨਾਲ ਹੀ ਇਹਨਾਂ ਦੀ ਡਿਟੇਲ ਹੁੰਦੀ ਹੈ ਜਿਹੜੀ, ਉਹ ਵੀ ਆਪਾਂ ਤੁਹਾਨੂੰ ਸਾਰੀ ਦੱਸ ਦਾਂਗੇ। ਤੇ ਲਓ ਜੀ, ਇਹ ਸੀ ਆਪਣਾ ਅੱਜ ਦੀ ਵੀਡੀਓ। ਸੂਟ ਬਣਨ ਤੋਂ ਲੈ ਕੇ ਆਪਾਂ ਰੈਡੀ ਹੋਏ ਤੱਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਜੋ ਚੰਗੀ ਤਰ੍ਹਾਂ ਹਰ ਇੱਕ ਚੀਜ਼ ਦਾ ਪਤਾ ਲੱਗ ਸਕੇ।
ਤੇ ਕੱਪੜੇ ਦਾ ਸਟੱਫ ਹੈ ਜਿਹੜਾ ਬਹੁਤ ਵਧੀਆ, ਪਿਓਰ ਕਾਟਨ ਦਾ ਕੱਪੜਾ। ਤੇ ਲਓ ਜੀ, ਪਿਓਰ ਕਾਟਨ 'ਚ ਇਹਦੀ ਬਾਟਮ ਸੀ। ਤੇ ਬਾਕੀ ਤੁਹਾਨੂੰ ਆਪਣਾ ਇਹ ਵਰਕ ਸੂਟ ਕਿੱਦਾਂ ਦਾ ਲੱਗਿਆ, ਆਪਣੀ ਰਾਏ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਿਊ ਜਾਂ ਫੈਬਰਿਕ ਲੈ ਕੇ ਜਾਂ ਕੋਈ ਵਰਕ ਲੈ ਕੇ। ਤੇ ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ। ਮਿਲਦੇ ਹਾਂ ਇੱਕ ਨਿਊ ਜੀ ਵੀਡੀਓ ਦੇ ਵਿੱਚ ਨਵਾਂ ਜਿਹਾ ਕੋਈ ਕੰਮ ਕਾਰ ਲੈ ਕੇ। ਧੰਨਵਾਦ।